ਅੱਛਾ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਤੁਹਾਡੇ ਕੁਲਚਿਆਂ ਦੇ ਵਿੱਚ ਖਾਸ ਕੀ ਹੈ? ਲੋਕ ਬੜੇ ਦੀਵਾਨੇ ਨੇ, ਚਰਚੇ ਬੜੇ ਹੁੰਦੇ ਨੇ, ਕਹਿੰਦੇ ਜੇ ਕੁਲਚੇ ਖਾਣੇ ਆ ਤਾਂ ਸਰਦਾਰ ਜੀ ਟੋਇਸ ਦੇ ਬਿਲਕੁਲ ਸਾਹਮਣੇ ਇੱਕ ਮੁੰਡਾ ਖੜਦਾ, ਉੱਥੋਂ ਕੁਲਚੇ ਖਾ ਕੇ ਆਉਣੇ ਆ।
ਬਸ ਸਹੀ ਹੈ ਜੀ, ਵਧੀਆ ਚੀਜ਼ਾਂ ਦੇਈਦੀਆਂ, ਦੇਸੀ ਘਿਓ ਆ, ਅਮੂਲ ਦਾ ਬਟਰ ਆ, ਕਰੀਮ ਆ, ਪਨੀਰ ਆ। ਇਹ ਇਹ ਪੀਜ਼ੇ ਦੇ ਮਸਾਲੇ ਮਸੂਲੇ ਪਾ- ਪਾਈ ਦੇ ਆ ਰਲਾ ਕੇ, ਹੋਰ ਉਹਦੇ ਨਾਲ ਹੀ ਥੋੜ੍ਹਾ ਪੀਜ਼ੇ ਵਰਗੀ ਫੀਲਿੰਗ ਆ ਜਾਂਦੀ, ਵਧੀਆ ਲੱਗਦਾ।
ਤੇ ਇੱਕ ਟਾਈਮ ਦੇ ਵਿੱਚ ਕਿੰਨੇ ਕੁਲਚੇ ਲਗਾ ਦਿੰਦੇ ਹੋ ਤਵੇ ਦੇ ਉੱਪਰ?
ਇੱਕ ਟਾਈਮ ਦੇ ਵਿੱਚ ਘੱਟੋ ਘੱਟ ਨਹੀਂ ਤੀਹ ਤੋਂ ਚਾਲੀ ਕੁਲਚੇ ਇੱਕ ਵਾਰੀ।
ਤੀਹ ਤੋਂ ਚਾਲੀ।
ਕੁਲਚੇ ਦੀ ਸਰ ਹੈਗੀ ਚਾਰ ਹੈਗੀ ਆ, ਚਾਰ ਪੰਜ ਹੈਗੇ ਕਰੀਮ।
ਤੇ ਸਭ ਤੋਂ ਫੇਮਸ ਕਿਹੜਾ?
ਸਾਰੇ ਹੀ ਵਧੀਆ, ਸਭ ਤੋਂ ਫੇਮਸ ਪੀਜ਼ਾ।
ਸਭ ਤੋਂ ਫੇਮਸ ਹੈ ਜੀ Pizza Kulcha.
ਪੀਜ਼ਾ ਮਸਾਲੇ ਦੇ ਵਿੱਚ ਹੁੰਦੇ ਪੰਦਰਾਂ ਸੋਲਾਂ ਤਰੀਕੇ ਦੇ ਹੁੰਦੇ ਮਸਾਲੇ ਖੜੇ, ਫਿਰ ਉਹਨਾਂ ਨੂੰ ਭੁੰਨ ਕੇ, ਫਿਰ ਪੀਸ ਕੇ, ਫਿਰ ਮਸਾਲਾ ਤਿਆਰ ਹੁੰਦਾ।
ਤੇ ਅੱਜ ਅਸੀਂ ਲੁਧਿਆਣਾ ਦੇ ਵਿੱਚ ਖੜੇ ਹਾਂ, ਤੁਹਾਨੂੰ ਦੱਸ ਦਿੰਦਾ ਸਰਦਾਰ ਜੀ ਟੋਇਸ ਦੇ ਬਿਲਕੁਲ ਅਸੀਂ ਸਾਹਮਣੇ ਖੜੇ ਹਾਂ ਤੇ ਇੱਥੇ ਇੱਕ ਤੁਹਾਨੂੰ ਜਿਹੜਾ ਕੁਲਚੇ ਮਿਲਣ ਵਾਲੇ ਆ। ਤੁਸੀਂ ਅਕਸਰ ਹੀ ਲੁਧਿਆਣੇ ਦੇ ਕੁਲਚੇ ਤਾਂ ਬੜੇ ਖਾਦੇ ਹੋਣਗੇ, ਪਰ ਤੇ ਗੱਲਬਾਤ ਅਸੀਂ ਕਰਦੇ ਹਾਂ ਤੇ ਕੁਲਚੇ ਜਿਹੜੇ ਲਗਾਤਾਰ ਬਣ ਰਹੇ ਨੇ, ਲੋਕ ਦੀਵਾਨੇ ਨੇ, ਕਾਫੀ ਜਿਹੜੀ ਅਕਸਰ ਹੀ ਭੀੜ ਲੱਗਦੀ ਰਹਿੰਦੀ ਹੈ ਇੱਥੇ। ਕਾਰਨ ਕੀ ਹੈ ਭੀੜ ਲੱਗਣ ਦਾ, ਕੀ ਇਹੋ ਜਿਹਾ ਜਿਹੜਾ ਹੁੰਦਾ ਟੇਸਟ ਲਾਜਵਾਬ ਕੀ ਇਹ ਬਣਾਉਂਦੇ ਨੇ? ਤੇ ਗੱਲਬਾਤ ਅਸੀਂ ਕਰਦੇ ਹਾਂ ਸੰਜੀਵ ਜੀ ਨਾਲ। ਸੰਜੀਵ ਬਾਈ ਜੀ, ਕੀ ਹਾਲ ਨੇ?
ਠੀਕ ਆ ਭਾਈ, ਸਤਿ ਸ਼੍ਰੀ ਅਕਾਲ ਭਾਈ।
ਠੀਕ ਠਾਕ ਹੋ?
ਹਾਂਜੀ ਹਾਂਜੀ।
ਅੱਛਾ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਤੁਹਾਡੇ ਕੁਲਚਿਆਂ ਦੇ ਵਿੱਚ ਖਾਸ ਕੀ ਹੈ? ਲੋਕ ਬੜੇ ਦੀਵਾਨੇ ਨੇ, ਚਰਚੇ ਬੜੇ ਹੁੰਦੇ ਨੇ, ਕਹਿੰਦੇ ਜੇ ਕੁਲਚੇ ਖਾਣੇ ਆ ਤਾਂ ਸਰਦਾਰ ਜੀ ਟੋਇਸ ਦੇ ਬਿਲਕੁਲ ਸਾਹਮਣੇ ਇੱਕ ਮੁੰਡਾ ਖੜਦਾ, ਉੱਥੋਂ ਕੁਲਚੇ ਖਾ ਕੇ ਆਉਣੇ ਆ।
ਬਸ ਸਹੀ ਹੈ ਜੀ, ਵਧੀਆ ਚੀਜ਼ਾਂ ਦੇਈਦੀਆਂ, ਦੇਸੀ ਘਿਓ ਆ, ਅਮੂਲ ਦਾ ਬਟਰ ਆ, ਕਰੀਮ ਆ, ਪਨੀਰ ਆ। ਬਸ ਤੁਹਾਡੇ ਵਰਗੇ ਲੋਕਾਂ ਦਾ ਪਿਆਰ ਹੈ।
ਤੇ ਜੇ ਅਸੀਂ ਗੱਲ ਕਰ ਲਈਏ, ਕਹਿੰਦੇ ਤੁਹਾਡੀ ਜਿਹੜੀ ਉਮਰ ਹੈ ਪੜ੍ਹਨ ਲਿਖਣ ਦੀ ਉਮਰ ਹੈ, ਤੇ ਫਿਰ ਪੜ੍ਹਾਈ ਦਾ ਕਿੱਦਾਂ ਮੈਨੇਜ ਕਰਦੇ ਹੋ? ਸਟੱਡੀ ਕਰਦੇ ਹੋ ਕਿ ਨਹੀਂ ਕਰਦੇ?
ਨਹੀਂ, ਹੋ ਗਈ ਹੋ ਗਈ ਸਰ ਮੇਰੀ ਸਟੱਡੀ ਸਟੱਡੀ ਹੋ ਗਈ ਮੇਰੀ ਪਲੱਸ ਟੂ।
ਅੱਛਾ, ਕਿੰਨੇ ਕਿੰਨਾ ਪੜ੍ਹੇ ਹੋ?
ਪਲੱਸ ਟੂ ਦੇ ਬਾਅਦ ਮੈਂ I T I ਕੀਤੀ, ਫਿਰ ਵੈਲਡਰ ਦੀ, ਪਲੰਬਰ ਦੀ, ਫਿਰ ਉਸ ਤੋਂ ਬਾਅਦ ਰੇਹੜੀ 'ਚ ਪੈ ਗਿਆ ਮੈਂ, ਆਪਣਾ ਕੰਮ ਹੈ ਕੰਮ।
ਤੇ ਫਿਰ ਉਧਰ ਟਰਾਈ ਨਹੀਂ ਕੀਤਾ ਵੀ ਜੌਬ ਵਗੈਰਾ ਦਾ ਕੋਈ?
ਨਹੀਂ, ਬਾਹਰ ਜਾਣ ਦਾ ਬਣ ਰਿਹਾ ਸੀ ਪ੍ਰੋਗਰਾਮ, ਫਿਰ ਮੈਂ ਆਪ ਨਹੀਂ ਗਿਆ, ਇੱਥੇ ਹੀ ਵਾਲਾ ਕੰਮ ਸਟੈਂਡ ਕਰ ਲਿਆ ਆਪਾਂ।
ਕਿੰਨੇ ਟਾਈਮ ਤੋਂ ਫਿਰ ਹੁਣ ਰੇਹੜੀ ਵਾਲਾ ਕੰਮ ਸ਼ੁਰੂ ਕੀਤਾ ਹੋਇਆ?
ਹਾਂਜੀ,
ਕਿੰਨੇ ਟਾਈਮ ਤੋਂ ਰੇਹੜੀ ਵਾਲਾ ਕੰਮ ਸ਼ੁਰੂ ਕੀਤਾ?
ਮੈਨੂੰ ਤਾਂ ਚਾਰ ਪੰਜ ਸਾਲ ਹੋ ਗਏ ਲਾਉਂਦੇ।
ਚਾਰ ਪੰਜ ਸਾਲ ਹੋ ਗਏ।
ਪੰਜ ਸਾਲ। ਵੈਸੇ ਪਹਿਲਾਂ ਫਾਦਰ ਸਾਹਿਬ ਲਾਉਂਦੇ ਸੀ।
ਕਹਿੰਦੇ ਤੁਹਾਡਾ Pizza Kulcha ਕਹਿੰਦੇ ਬੜਾ ਫੇਮਸ ਹੈ, ਬਹੁਤ ਸਾਰੇ ਲੋਕ ਇੰਤਜ਼ਾਰ ਕਰਦੇ ਆ, ਵਾਰੀ ਨਹੀਂ ਆਉਂਦੀ ਪੀਜ਼ਾ ਕੁਲਚੇ ਦੀ।
ਹਾਂਜੀ ਹਾਂਜੀ ਭਾਈ, ਉਹਦੀ ਵਾਰੀ ਨਹੀਂ ਆਉਂਦੀ।
ਕਿ ਲੁਧਿਆਣਾ ਦੀ ਗੱਲ ਕਰ ਲਈਏ ਤਾਂ ਲੋਕ ਬੜੇ Pizza Kulcha ਬਣਾਈ ਜਾਂਦੇ ਆ, ਪਰ ਸੰਜੀਵ ਇਹੋ ਜਿਹਾ ਖਾਸ ਕੀ ਪਾਉਂਦਾ ਪੀਜ਼ੇ ਕੁਲਚੇ 'ਚ?
ਇਹ ਇਹ ਪੀਜ਼ੇ ਦੇ ਮਸਾਲੇ ਮਸੂਲੇ ਪਾ- ਪਾਈ ਦੇ ਆ ਰਲਾ ਕੇ, ਹੋਰ ਉਹਦੇ ਨਾਲ ਹੀ ਥੋੜ੍ਹਾ ਪੀਜ਼ੇ ਵਰਗੀ ਫੀਲਿੰਗ ਆ ਜਾਂਦੀ, ਵਧੀਆ ਲੱਗਦਾ।
ਤੇ ਇੱਕ ਟਾਈਮ ਦੇ ਵਿੱਚ ਕਿੰਨੇ ਕੁਲਚੇ ਲਗਾ ਦਿੰਦੇ ਹੋ ਤਵੇ ਦੇ ਉੱਪਰ?
ਇੱਕ ਟਾਈਮ ਦੇ ਵਿੱਚ ਘੱਟੋ ਘੱਟ ਨਹੀਂ ਤੀਹ ਤੋਂ ਚਾਲੀ ਕੁਲਚੇ ਇੱਕ ਵਾਰੀ।
ਤੀਹ ਤੋਂ ਚਾਲੀ। ਤੇ ਤੁਸੀਂ ਨਾ ਮੈਂ ਕੈਮਰਾ ਨੂੰ ਕਹੂੰਗਾ ਤੁਸੀਂ ਦਿਖਾ ਸਕਦੇ ਹੋ ਕਰਾਊਡ ਕਿੰਨਾ, ਲੋਕਾਂ ਨੂੰ ਇੰਤਜ਼ਾਰ ਕਰਨਾ ਪੈਂਦਾ ਇੱਥੇ ਆਪਣੀ ਵਾਰੀ ਦਾ।
ਹਾਂਜੀ
ਤੇ ਐਡਰੈਸ ਮੈਂ ਤੁਹਾਨੂੰ ਦੱਸਦਾ, ਜਦੋਂ ਤੁਸੀਂ ਮਿੱਡਾ ਚੌਂਕ ਵਾਲੀ ਸਾਈਡ ਆਉਂਦੇ ਹੋ ਤਾਂ ਬਹੁਤ ਹੀ ਫੇਮਸ ਇੱਕ ਦੁਕਾਨ ਹੈ ਇੱਥੇ ਸਰਦਾਰ ਜੀ ਟੋਇਸ, ਤੇ ਉਹਦੇ ਬਿਲਕੁਲ ਜਿਹੜਾ ਸਾਹਮਣੇ ਖੜਿਆ ਹੁੰਦਾ ਸੰਜੀਵ, ਤੇ ਇੱਥੇ ਤੁਹਾਨੂੰ Pizza Kulcha ਮਿਲਣ ਵਾਲਾ, ਕੁਲ ਕੁਲਚੇ ਦੀ ਹਰ ਇੱਕ ਵੈਰਾਈਟੀ ਜਿਹੜੀ ਤੁਹਾਨੂੰ ਇੱਥੇ ਮਿਲਣ ਵਾਲੀ ਹੈ।
ਹਾਂ, ਉਹ ਅਲੱਗ ਅਲੱਗ ਤੁਹਾਡੇ ਹੀ ਦੂੰਗਾ ਸਭ ਤੋਂ। ਠੀਕ ਹੈ।
ਤੇ ਇੱਕ ਟਾਈਮ ਦੇ ਵਿੱਚ ਪੈਂਤੀ ਤੋਂ ਚਾਲੀ ਪੀਜ਼ੇ ਲੱਗਦੇ ਆ ਤੇ ਲੋਕ ਇੰਤਜ਼ਾਰ ਕਰਦੇ ਆ। ਤੇ ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਇੱਥੇ ਕਰਾਊਡ ਲੱਗਿਆ ਹੋਇਆ, ਕਿੰਨਾ ਜ਼ਿਆਦਾ ਭੀੜ ਲੱਗੀ ਹੋਈ ਆ ਲੋਕਾਂ ਦੀ, ਤੇ ਲੋਕ ਇੰਤਜ਼ਾਰ ਕਰ ਰਹੇ ਆ ਵੀ ਕਦੋਂ ਸਾਡੇ ਕੁਲਚੇ ਦੀ ਜਿਹੜੀ ਵਾਰੀ ਆਊਗੀ। ਤੇ ਸੰਜੀਵ ਦੇ ਨਾਲ ਮੈਂ ਗੱਲਬਾਤ ਵੀ ਥੋੜੀ ਹੋਰ ਕਰੂੰਗਾ। ਸੰਜੀਵ ਸੰਜੀਵ ਇਹ ਫਿਰ ਕਿਵੇਂ ਮਨ ਦੇ ਵਿੱਚ ਆਇਆ ਇਹ ਕਿ ਵੀ ਤੁਸੀਂ ਜਿਹੜਾ ਇੱਕ ਕੁਲਚਿਆਂ ਦਾ ਕੰਮ ਸਟਾਰਟ ਕੀਤਾ? ਕਿ ਸਿੱਖਿਆ ਪਹਿਲਾਂ ਤੁਸੀਂ ਕਿਤੋਂ?
ਨਹੀਂ ਨਹੀਂ, ਇਹ ਪਹਿਲਾਂ ਮੇਰੇ ਫਾਦਰ ਸਾਹਿਬ ਲਗਾਉਂਦੇ ਸੀ, ਫਿਰ ਕੰਮ ਕੁਮ ਨਹੀਂ ਹੁੰਦਾ ਸੀ, ਫਿਰ ਮੈਂ ਸਕੂਲ ਤੋਂ ਆ ਕੇ ਤੇ ਦੇਖਦਾ ਸੀ, ਦੇਖਦੇ ਦੇਖਦੇ ਮੈਂ ਸਿੱਖ ਗਿਆ।
ਤਿੰਨ। ਲੋ ਜੀ, ਹੁਣ ਇੱਕ ਟਾਈਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨੇ ਕੁਲਚੇ ਲੱਗਣ ਜਾ ਰਹੇ ਆ, ਕਿਉਂਕਿ ਇੱਥੇ ਜਿਹੜਾ ਸਵਾਦ ਤੁਹਾਨੂੰ ਮਿਲਣ ਵਾਲਾ, ਟੇਸਟ ਮਿਲਣ ਵਾਲਾ ਹੈ, ਉਹ ਕਿਤੋਂ ਮੇਰੇ ਹਿਸਾਬ ਨਾਲ ਹੋਰ ਨਹੀਂ ਮਿਲੇਗਾ। ਕੱਲਾ ਤੁਹਾਨੂੰ ਇੱਥੇ ਹੀ ਮਿਲਣਾ ਟੇਸਟ, ਉਹ ਜਿਹੜਾ ਸਵਾਦ ਤੁਹਾਨੂੰ ਮਿਲਣਾ ਪੀਜ਼ਾ ਕੁਲਚਾ।
ਨਹੀਂ, ਉਹ ਮੱਖਣ ਤਾਂ ਪਹਿਲੇ ਵੀ ਪਾਈਦਾ ਸੀ ਭਾਈ।
ਕੁਲਚਿਆਂ ਦੀ ਕਿੰਨੀ ਵੈਰਾਈਟੀ ਹੈ ਟੋਟਲ ਆਪਣੇ ਕੋਲੇ, ਕਿੰਨੀਆਂ ਹੈਗੀਆਂ ਵੈਰਾਈਟੀਆਂ ਹੈਗੀਆਂ ਨੇ,
ਕੁਲਚੇ ਦੀ ਸਰ ਹੈਗੀ ਚਾਰ ਹੈਗੀ ਆ, ਚਾਰ ਪੰਜ ਹੈਗੇ। ਕਰੀਮ ਸਾਰੇ ਹੀ ਵਧੀਆ, ਸਭ ਤੋਂ ਫੇਮਸ ਪੀਜ਼ਾ।
ਤੇ ਸਭ ਤੋਂ ਫੇਮਸ ਕਿਹੜਾ? ਸਭ ਤੋਂ ਫੇਮਸ ਹੈ ਜੀ Pizza kulcha.
ਪੀਜ਼ਾ।
ਤੇ ਹੁਣ Pizza Kulcha ਲਗਾਉਣ ਜਾ ਰਹੇ ਹੋ ਕੋਈ?
ਹਾਂਜੀ ਹਾਂਜੀ ਹਾਂਜੀ। ਨਹੀਂ, ਹਲੇ ਸਿੰਪਲ ਕੁਲਚੇ ਲਗਾ ਰਹੇ ਹਾਂ।
ਤੋ ਹੁਣ ਪਹਿਲੇ ਸਿੰਪਲ ਕੁਲਚੇ ਲੱਗਣੇ ਆ ਜੀ, ਉਸ ਤੋਂ ਬਾਅਦ Pizza Kulcha ਵੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਉਹਦੀ ਮੇਕਿੰਗ ਹੁੰਦੀ ਹੈ, ਕੀ ਕੁਛ ਜਿਹੜਾ ਐਡ ਹੁੰਦਾ ਹੈ। ਤੇ ਇਹ ਜਿਹੜਾ ਸਾਰਾ ਸਮਾਨ ਆ ਫਿਰ ਤੁਸੀਂ ਆਪ ਤਿਆਰ ਕਰਕੇ ਲੈ ਕੇ ਆਉਣੇ ਹੋ? ਹੈਲਪ ਕੌਣ ਕਰਦਾ ਨਾਲ?
ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਚਾਲੀ, ਛਿਆਲੀ, ਇੱਕ,
ਅੱਛਾ, ਮਸਾਲੇ ਗਿਣ ਕੇ ਪੈਂਦੇ ਆ ਪੂਰੇ?
ਹਾਂ, ਨਮਕ ਮਸਾਲੇ ਗਿਣ ਕੇ ਪੈਂਦੇ ਭਾਈ।
ਅੱਛਾ, ਤੁਸੀਂ ਦੇਖ ਸਕਦੇ ਹੋ ਇੱਕ ਕੁਆਂਟੀਟੀ ਹੈ ਤੇ ਇੱਕ ਜਿਹੜਾ ਇਹਨਾਂ ਦਾ ਬਰਤਨ ਨੂੰ ਭਰਿਆ ਹੋਇਆ, ਮਸਾਲੇ ਗਿਣ ਕੇ ਪੈਂਦੇ ਨੇ, ਤਾਂ ਕਰਕੇ ਚੁੱਪ ਕਰ ਗਏ ਸੀ।
ਹਾਂਜੀ।
ਕੀ ਕੀ ਐਡ ਕਰਦੇ ਹੋ ਇਹਦੇ ਵਿੱਚ ਮਸਾਲਿਆਂ ਦੇ ਵਿੱਚ?
ਇਹ ਸਰ ਮਸਾਲੇ ਦੇ ਵਿੱਚ ਹੁੰਦੇ ਪੰਦਰਾਂ ਸੋਲਾਂ ਤਰੀਕੇ ਦੇ ਹੁੰਦੇ ਮਸਾਲੇ ਖੜੇ, ਫਿਰ ਉਹਨਾਂ ਨੂੰ ਭੁੰਨ ਕੇ, ਫਿਰ ਪੀਸ ਕੇ, ਫਿਰ ਮਸਾਲਾ ਤਿਆਰ ਹੁੰਦਾ ਵਾ।
ਤੇ ਜਿਹੜਾ ਤੁਸੀਂ ਮਿਕਸਚਰ ਤਿਆਰ ਕਰ ਰਹੇ ਹੋ ਇਹਦੇ ਵਿੱਚ ਕੀ ਕੀ ਹੁੰਦਾ ਹੈ?
ਇਹਦੇ ਚ ਇਮਲੀ ਦੀ ਚਟਨੀ ਆ, ਪੁਦੀਨਾ ਹੁੰਦਾ ਥੋੜਾ ਜਿਹਾ, ਲਸਣ ਹੁੰਦਾ, ਹਰੀ ਮਿਰਚਾਂ ਹੁੰਦਾ।
ਤੇ ਨਾਲ ਛੋਲੇ ਤੇ ਆਲੂ।
ਹਾਂਜੀ ਹਾਂਜੀ, ਆਲੂ ਨਾ ਮਾਤਰ ਹੁੰਦੇ।
ਤੇ ਇਹ ਜਿਹੜਾ ਮਿਕਸਚਰ ਤਿਆਰ ਹੋ ਰਿਹਾ, ਹੁਣ ਜਿਹੜੇ ਸਿੰਪਲ ਕੁਲਚੇ ਲੱਗਣੇ ਉਸ ਤੋਂ ਬਾਅਦ ਪੀਜ਼ੇ ਕੁਲਚੇ ਦੀ ਮੇਕਿੰਗ ਤੁਹਾਨੂੰ ਦਿਖਾਵਾਂਗੇ। ਤੇ ਬਹੁਤ ਹੀ ਫੇਮਸ ਸੰਜੀਵ ਦੇ ਕੁਲਚੇ। ਲੋ ਜੀ, ਹੁਣ ਲੱਗਣ ਜਾ ਰਿਹਾ ਤੜਕਾ, ਉਹ ਵੀ ਦੇਸੀ ਘਿਓ ਦਾ। ਤੇ ਦੇਖ ਸਕਦੇ ਹੋ ਵੇਰਕਾ ਦਾ ਸ਼ੁੱਧ ਦੇਸੀ ਘਿਓ ਜਿਹੜਾ ਇਸਤੇਮਾਲ ਕਰਦੇ ਆ। ਤੇ ਤੜਕਾ ਲੱਗਣ ਜਾ ਰਿਹਾ ਹੁਣ ਛੋਲਿਆਂ ਨੂੰ, ਤੇ ਐਡ ਕਰ ਦਿੱਤਾ ਗਿਆ ਵਿੱਚ ਜੀਰਾ।
ਮਾਰ ਰਹਾ ਖਸਮੋ ਖਸਮੋ ਮਾਰ ਰਹਾ।
ਇਹ ਲੱਗ ਗਿਆ ਜੀ ਤੜਕਾ। ਪੂਰੇ ਜਿਹੜੇ ਛੋਲੇ ਹੈਗੇ ਨੇ ਉਹਨਾਂ ਨੂੰ ਤੜਕਾ ਲੱਗਿਆ ਜੀਰੇ ਦਾ, ਉਹ ਵੀ ਦੇਸੀ ਘਿਓ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਕਿ ਲਿਖਿਆ ਵੀ ਹੋਇਆ ਰੇਹੜੀ ਦੇ ਉੱਪਰ ਦੇਸੀ ਘਿਓ ਵਾਲੇ ਅਮੁਲ ਬਟਰ ਦੇ ਕੁਲਚੇ ਛੋਲੇ ਤੇ ਤੁਹਾਨੂੰ ਇੱਥੇ ਮਿਲਣ ਵਾਲੇ ਆ। ਤੇ ਤੜਕਾ ਲੱਗ ਚੁੱਕਿਆ, ਸਿੰਪਲ ਕੁਲਚੇ ਤਿਆਰ ਹੋਣੇ ਆ ਪਹਿਲਾਂ, ਫਿਰ ਉਸ ਤੋਂ ਬਾਅਦ Pizza Kulcha ਲੱਗਣਾ ਹੈ। ਲੋਕ ਦੀਵਾਨੇ ਨੇ। ਭੀੜ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਲੱਗੀ ਹੋਈ ਹੈ ਇਸ ਟਾਈਮ। ਭੀੜ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਜਿਹੜਾ ਭੀੜ ਲੱਗੀ ਹੋਈ ਹੈ। ਕੋਈ ਕੰਜੂਸੀ ਨਹੀਂ ਹੈ, ਪੂਰਾ ਦਿਲ ਖੋਲ ਕੇ ਜਿਹੜਾ ਮੱਖਣ ਐਡ ਹੋ ਰਿਹਾ। ਸੰਜੀਵ, ਕਿੰਨੇ ਵਜੇ ਤੁਸੀਂ ਇੱਥੇ ਆ ਜਾਂਦੇ ਹੋ?
ਬਾਰਾਂ ਬਾਰਾਂ ਵਜੇ ਆਇਆ ਮੈਂ।
ਕਿੰਨੇ ਵਜੇ ਤੱਕ ਸ਼ਾਮ ਦੇ ਹੁੰਦੇ ਹੋ?
ਸੱਤ ਵਜੇ ਤੱਕ, ਸੱਤ ਅੱਠ, ਸੱਤ ਅੱਠ।
ਲਓ ਜੀ, ਬਾਰਾਂ ਵਜੇ ਲੈ ਕੇ ਤੇ ਸ਼ਾਮ ਨੂੰ ਸੱਤ ਵਜੇ ਤੱਕ ਤੁਹਾਨੂੰ ਇੱਥੇ ਸੰਜੀਵ ਜੀ ਮਿਲਣਗੇ, ਜਿਨ੍ਹਾਂ ਦੇ ਕੁਲਚਿਆਂ ਦਾ ਤੁਸੀਂ ਆਨੰਦ ਲੈ ਸਕਦੇ ਹੋ। ਤੇ ਕਿਸ ਦਿਨ ਆਫ ਵੀ ਹੁੰਦਾ ਕਿ ਡੇਲੀ ਕੰਟੀਨਿਊ ਚੱਲਦਾ ਹੈ?
ਨਹੀਂ, ਰੋਜ਼ ਹੀ ਡੇਲੀ ਕੰਟੀਨਿਊ ਚੱਲਦਾ,
ਹੁਣ ਆ ਗਿਆ ਜੀ ਪਿਆਜ਼। ਪੂਰਾ ਤੁਸੀਂ ਦੇਖ ਸਕਦੇ ਹੋ ਜਿਹੜਾ ਤਵਾ ਇਹਨਾਂ ਨੇ ਭਰਿਆ ਹੋਇਆ, ਉਹ ਇੱਕ ਟਾਈਮ ਦੇ ਕੁਲਚੇ ਬਣਦੇ ਆ ਇੱਕ ਵਾਰੀ ਦੇ। ਇਹ ਸਾਰਾ ਪੂਰਾ ਜਿਹੜਾ ਖਾਲੀ ਹੋ ਜਾਣਾ ਤੇ ਉੱਪਰ ਦੀ ਹੋਰ ਮਸਾਲੇ ਐਡ ਹੋ ਰਹੇ ਆ।
ਤਾਂ ਕਿ ਫਿੱਕੇ ਫਿੱਕੇ ਨਾ ਰਹਿਣ ਛੋਲੇ।
ਲੋ ਜੀ, ਹੁਣ ਐਡ ਹੋ ਗਏ ਨੇ ਟਮਾਟਰ ਤੇ ਹਰਾ ਧਨੀਆ, ਉੱਪਰ ਦੀ ਹੋਰ ਹਰਾ ਧਨੀਆ। ਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਕੰਬੀਨੇਸ਼ਨ ਆ ਨਾ ਇੱਕ, ਤੇ ਕਿੰਨਾ ਪਿਆਰਾ ਲੱਗ ਰਿਹਾ ਦੇਖਣ ਦੇ ਵਿੱਚ। ਤੇ ਹੁਣ ਨਾਲ ਐਡ ਹੋ ਰਿਹਾ ਲੈਮਨ, ਨਿੰਬੂ, ਥੋੜਾ ਜਿਹਾ ਖੱਟਾ ਮਿੱਠਾ ਟੇਸਟ ਔਰ ਥੋੜਾ ਜਿਹਾ ਲੈਮਨ ਦਾ ਟੇਸਟ, ਤੇ ਟੇਸਟ ਬੜਾ ਲਾਜਵਾਬ ਇਹਨਾਂ ਦਾ। ਤੁਸੀਂ ਵੀ ਆ ਕੇ ਜਦੋਂ ਟੇਸਟ ਟਰਾਈ ਕਰਨਾ ਚਾਹੁੰਦੇ ਹੋ ਤਾਂ ਸੰਜੀਵ ਦੇ ਕੁਲਚੇ ਤੁਸੀਂ ਆ ਕੇ ਇੱਥੋਂ ਟਰਾਈ ਜ਼ਰੂਰ ਕਰ ਸਕਦੇ ਹੋ।
ਖਾਣੇ ਕਿੰਨਾ ਖਾਣਾ ਹੀ?
ਆਪਣੇ ਦੋ ਭਰਨੇ।
ਅੱਛਾ,
ਭਾਈ, ਇੱਕ ਪਨੀਰ ਵਾਲਾ ਲਾਈ ਯਾਰ। ਵੀਰੇ, ਇੱਕ ਇੱਧਰ ਦੇ ਦੀ, ਇੱਕ ਪੈਕ ਕਰ ਦੇ। ਇੱਕ ਮੈਨੂੰ ਦੇ ਦਿਓ ਪਨੀਰ ਵਾਲਾ।
ਇਧਰ ਦੱਸ ਦੇ ਬਿੱਲ ਆ ਲਾ ਦੋ।
ਪਹਿਲਾਂ ਇੱਧਰ ਦੇ ਦੇ ਯਾਰ, ਸਾਡੇ ਪੂਰਾ ਹੋ ਜਾਏਗਾ।
ਹਲੋ। ਲਓ ਜੀ।
ਚਾਰ।
ਚਾਹ।
ਇੱਕ ਚੀਜ਼ ਹੋਰ ਜਿਹੜੀ ਦੇਖਣ ਵਾਲੀ ਹੈ ਸਭ ਤੋਂ ਖਾਸ ਕਿ ਸਪੀਡ ਤੁਸੀਂ ਚੈੱਕ ਕਰ ਸਕਦੇ ਹੋ ਵੀ ਸਪੀਡ ਕਿੰਨੀ ਸਪੀਡ ਦੇ ਨਾਲ ਕੁਲਚੇ ਰੈਡੀ ਹੁੰਦੇ ਨੇ।
ਹਲੋ ਭਾਈ,
ਇੱਕ ਦੇ ਦੀ ਯਾਰ।
ਹਲੋ ਲੋ, ਖਾਣਾ ਹੀ ਭਾਈ?
ਹਾਂ, ਇੱਕ ਖਾਣਾ, ਇੱਕ ਪੈਕ। ਇੱਧਰ ਵੀ ਇੱਕ ਪਨੀਰ ਕੁਲਚਾ ਬਾਈ।
ਕਰ ਰਿਹਾ ਕਰ ਰਿਹਾ।